ਹਾਂਜੀ, ਆਪਾਂ ਜੀ ਇਹ ਸੁੰਢ ਦਾ ਸੰਢੋਲਾ ਬਣਾਇਆ ਹੈਗਾ, ਜਿਹੜਾ ਕਿ ਬਹੁਤ ਹੀ ਵਧੀਆ ਬਣਿਆ, ਬਹੁਤ ਜ਼ਿਆਦਾ ਸਵਾਦ ਵੀ ਹੈਗਾ, ਬਹੁਤ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਇਹ ਜੀ ਫਰੈਸ਼ ਸੁੰਢ ਹੈਗੀ, ਇਹਨੂੰ ਆਪਾਂ ਗ੍ਰਾਈਂਡ ਕਰਕੇ ਸੰਢੋਲਾ ਬਣਾਇਆ ਹੈਗਾ ਆ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਇਹ ਸੰਢੋਲਾ ਘਰ ਦੇ ਵਿੱਚ ਹੀ ਬਣਾਉਣਾ, ਜਿਹੜਾ ਕਿ ਆਪਣੀ ਹੈਲਥ ਦੇ ਵਾਸਤੇ ਠੰਡ ਦੇ ਮੌਸਮ ਦੇ ਵਿੱਚ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਚਲੋ ਬਣਾਈਏ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਰੈਸਪੀ ਦੇ ਵਿੱਚ ਬਣਾ ਰਹੇ ਹਾਂ ਸੁੰਢ, ਜਿਹਨੂੰ ਕਿ ਆਪਾਂ ਸੁੰਢ ਦਾ ਸੰਢੋਲਾ ਵੀ ਕਹਿ ਦਿੰਦੇ ਹਾਂ। ਇਹਨੂੰ ਆਪਾਂ ਜੀ ਸਰਦੀਆਂ ਦੀ ਰੁੱਤ ਵਿੱਚ ਹੀ ਜ਼ਿਆਦਾ ਬਣਾਉਂਦੇ ਹੈ, ਕਿਉਂਕਿ ਸੁੰਢ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਹੈਗੀ ਆ, ਆਪਾਂ ਨੂੰ ਗਰਮੈਸ਼ ਦਿੰਦੀ ਆ ਬਾਡੀ ਨੂੰ। ਹਾਂਜੀ, ਇਹ ਬਣਾਉਣ ਲਈ ਜੀ ਆਪਾਂ ਇਹ ਸਮਾਨ ਲਿਆ ਹੈਗਾ ਆ। ਤੇ ਇਹ ਜੀ ਆਪਾਂ ਇੱਕ ਕੌਲੀ ਜਿਹੜੀ ਹੈ ਆਟੇ ਦੀ ਲਈ ਆ, ਜਿਹੜਾ ਕਣਕ ਦਾ ਆਟਾ ਰੋਟੀ ਵਾਲਾ ਹੁੰਦਾ ਉਹ ਵੀ ਹੈਗਾ ਆ, ਇਹਨੂੰ ਆਪਾਂ ਛਾਣ ਲਿਆ ਹੈਗਾ ਆ। ਤੇ ਪੌਣੀ ਕੌਲੀ ਆਪਾਂ ਅੱਧੇ ਤੋਂ ਜ਼ਿਆਦਾ ਘਿਓ ਦੀ ਲਈ ਹੈ, ਦੇਸੀ ਘਿਓ ਹੈਗਾ ਆ। ਤੇ ਅੱਧੀ ਕੌਲੀ ਆਪਾਂ ਜੀ ਇਹਦੇ ਵਿੱਚ ਗੁੜ ਦੀ ਪਾਵਾਂਗੇ, ਤੁਸੀਂ ਸ਼ੱਕਰ ਵੀ ਪਾ ਸਕਦੇ ਆ ਜੇ ਗੁੜ ਪਾਉਣਾ, ਜੋ ਵੀ ਤੁਹਾਡੀ ਚੁਆਇਸ ਹੈਗੀ ਆ। ਤੇ ਇਹ ਜੀ ਆਪਣੇ ਕੋਲ ਸੁੰਢ ਹੈਗੀ ਆ। ਇਹ ਸੁੰਢ ਜੀ ਆਪਾਂ ਤੁਹਾਨੂੰ ਪਤਾ ਜਿਹੜੀ ਸੁੰਢ ਹੈਗੀ ਇਹ ਡਰਾਈ ਜਿੰਜਰ ਹੁੰਦੀ ਹੈਗੀ ਆ, ਅਦਰਕ ਨੂੰ ਸੁਕਾ ਕੇ ਸੁੰਢ ਜਿਹੜੀ ਹੁੰਦੀ ਹੈਗੀ ਬਣਾਈ ਦੀ ਆ। ਤੇ ਇਹਨੂੰ ਜੀ ਆਪਾਂ ਕੀ ਕਰਨਾ, ਇਹਨੂੰ ਕੁੱਟ ਲੈਣਾ ਹੈਗਾ ਆ। ਇਹਨੂੰ ਪਹਿਲਾਂ ਆਪਾਂ ਕੂੰਡੇ ਦੇ ਵਿੱਚ ਕੁੱਟਾਂਗੇ ਥੋੜੀ ਦਰਦਰੀ ਜਿਹੀ ਕਰਕੇ, ਫਿਰ ਆਪਾਂ ਇਹਨੂੰ ਪਾਊਡਰ ਬਣਾਉਣਾ ਆ ਗ੍ਰਾਈਂਡਰ ਦੇ ਵਿੱਚ, ਕਿਉਂਕਿ ਨਹੀਂ ਤਾਂ ਇਹ ਹਾਰਡ ਆ ਪੀਸਣੀ। ਮੇਕ ਸ਼ੋਰ ਜੀ ਤੁਸੀਂ ਸੁੰਢ ਜਿਹੜੀ ਬਾਜ਼ਾਰ ਤੋਂ ਲੈਣੇ ਹੈਗੇ ਆ ਪੀਸੀ ਹੋਈ, ਉਹ ਨਹੀਂ ਲੈਣੀ ਹੈਗੀ, ਕਿਉਂਕਿ ਉਹਦਾ ਟੇਸਟ ਬਿਲਕੁਲ ਵੀ ਗੁੱਡ ਨਹੀਂ ਹੈਗਾ। ਅਸੀਂ ਤਾਂ ਉਹਨੂੰ ਯੂਜ਼ ਨਹੀਂ ਕਰਦੇ, ਕਿਉਂਕਿ ਅਸੀਂ ਆਲਵੇਜ਼ ਘਰ ਦੇ ਵਿੱਚ ਹੀ ਪੀਸਦੇ ਆ ਮਸਾਲਾ ਵੀ ਤੇ ਸੁੰਢ, ਜੋ ਵੀ ਚੀਜ਼ਾਂ ਹੈਗੀਆਂ, ਕਿਉਂਕਿ ਬਾਹਰਲੀ ਦੇ ਵਿੱਚ ਪਤਾ ਨਹੀਂ ਕੀ ਮਿਕਸ ਕੀਤਾ ਆ, ਆਪਾਂ ਨੂੰ ਇੰਨਾ ਸ਼ੋਰ ਨਹੀਂ ਹੁੰਦਾ ਹੈਗਾ ਤੇ ਉਹਦਾ ਟੇਸਟ ਵੀ ਇੰਨਾ ਵਧੀਆ ਨਹੀਂ ਹੈਗਾ। ਤੇ ਇਹਨੂੰ ਜੀ ਆਪਾਂ ਹੁਣ ਪੀਸ ਲੈਣਾ ਹੈਗਾ ਥੋੜ੍ਹਾ ਜਿਹਾ ਕੁੱਟ ਕੇ। ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਇਹ ਬਦਾਮ ਪਾਵਾਂਗੇ। ਇਹ ਤੁਸੀਂ ਜੇ ਤਾਂ ਪਾਊਡਰ ਬਣਾ ਕੇ ਦਰਦਰਾ ਜਿਹਾ ਪਾਉਣਾ, ਇਸ ਤਰ੍ਹਾਂ ਵੀ ਪਾ ਸਕਦੇ ਆ, ਤੇ ਜੇ ਤੁਸੀਂ ਇਹਨੂੰ ਕੱਟ ਕੇ ਪਾਉਣੇ ਆ, ਜਿਸ ਤਰ੍ਹਾਂ ਵੀ ਹੈਗਾ ਆ, ਕੁੱਟ ਕੇ ਪਾਉਣੇ ਪਾ ਸਕਦੇ ਆ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ, ਇਹ ਵਾਲੀ ਆਪਣੇ ਕੋਲ ਮਿਰਚਾਂ ਹੈਗੀਆਂ। ਅੱਧਾ ਕੁ ਚਮਚਾ ਇਹਦੇ ਵਿੱਚ ਅਜਵਾਇਣ ਪਾਵਾਂਗੇ, ਇਹਨੂੰ ਆਪਾਂ ਇੱਦਾਂ ਹੀ ਕ੍ਰਸ਼ ਕਰਕੇ ਹੱਥ ਦੇ ਉੱਤੇ ਮਸਲ ਕੇ ਪਾ ਦਾਂਗੇ। ਹੁਣ ਜੀ ਆਪਾਂ ਕੀ ਕਰਨਾ ਹੈਗਾ, ਜਿਹੜੀ ਆਪਣੀ ਸੁੰਢ ਹੈਗੀ ਇਹਨੂੰ ਪਹਿਲਾਂ ਆਪਾਂ ਕੂੰਡੇ ਦੇ ਵਿੱਚ ਥੋੜ੍ਹਾ ਜਿਹਾ ਕੁੱਟ ਲੈਣਾ ਹੈਗਾ ਆ। ਹਾਂਜੀ, ਇਹਨੂੰ ਇਸ ਤਰ੍ਹਾਂ ਆਪਾਂ ਕੂੰਡੇ ਦੇ ਵਿੱਚ ਇੱਕ ਇੱਕ ਦੋ ਦੋ ਪੀਸ ਪਾ ਕੇ ਨਾ ਇਹਨੂੰ ਆਪਾਂ ਦਰਦਰਾ ਜਿਹਾ ਕਰ ਲੈਣਾ ਹੈਗਾ ਆ। ਸਾਰੀ ਸੁੰਢ ਆਪਾਂ ਜੀ ਇਹਦਾ ਕੁੱਟ ਕੇ ਤੇ ਫਿਰ ਆਪਾਂ ਇਹਨੂੰ ਪੀਸ ਲੈਣਾ ਹੈਗਾ ਆ। ਹਾਂਜੀ, ਜਸਟ ਆਪਾਂ ਇਹਨੂੰ ਤੋੜਨਾ ਹੀ ਹੈਗਾ ਆ, ਤੇ ਬਾਅਦ ਦੇ ਵਿੱਚ ਗ੍ਰਾਈਂਡਰ ਦੇ ਵਿੱਚ ਆਪਾਂ ਇਹਨੂੰ ਪੀਸਾਂਗੇ।
ਆਪਣੀ ਜੀ ਸੁੰਢ ਆਪਾਂ ਜਿਹੜੀ ਹੈਗੀ ਇਹ ਕੁੱਟ ਲਈ ਆ ਕੁੰਡੇ ਦੇ ਵਿੱਚ, ਇਹ ਇਦਾਂ ਦੀ ਹੋਈ ਆ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਹੋਰ ਇਹਦਾ ਪਾਊਡਰ ਬਣਾਉਣਾ ਹੈਗਾ ਆ। ਵਿੱਚ ਹੀ ਆਪਾਂ ਇਹਦੇ ਕਾਲੀ ਮਿਰਚ ਵੀ ਥੋੜ੍ਹੀ ਦਰਦਰੀ ਜਿਹੀ ਕੀਤੀ ਹੈਗੀ ਆ। ਜਿਹੜੇ ਜੀ ਆਪਣੇ ਕੋਲ ਬਦਾਮ ਸੀਗੇ, ਉਹ ਆਪਾਂ ਇਹ ਦਰਦਰੇ ਜਿਹੇ ਪੀਸ ਲਏ ਹੈਗੇ ਆ। ਇਸ ਤਰ੍ਹਾਂ ਇਹ ਵੀ ਬਹੁਤ ਜ਼ਿਆਦਾ ਨਹੀਂ ਬਰੀਕ ਕਰਨੇ, ਜਿੱਦਾਂ ਵੀ ਜੇ ਤੁਸੀਂ ਕੱਟ ਕੇ ਪਾਉਣੇ ਆ ਜਾਂ ਇਦਾਂ ਦਾ ਪਾਊਡਰ ਬਣਾ ਕੇ ਪਾਉਣਾ, ਜੋ ਵੀ ਤੁਸੀਂ ਪਾ ਸਕਦੇ ਹੈਗੇ ਆ। ਹੁਣ ਆਪਾਂ ਇਹਨੂੰ ਕੀ ਕਰਨਾ, ਗ੍ਰਾਈਂਡਰ ਦੇ ਨਾਲ ਇਹਨੂੰ ਗ੍ਰਾਈਂਡ ਕਰ ਲੈਣਾ ਤੇ ਫਿਰ ਆਪਾਂ ਇਹਨੂੰ ਛਾਣ ਕੇ ਜਿਹੜਾ ਆਪਣਾ ਪਾਊਡਰ ਬਣਾ ਲੈਣਾ ਸੁੰਢ ਦਾ। ਆਪਣੇ ਜੀ ਜਿਹੜੇ ਸੁੰਢ ਆ, ਆਪਾਂ ਇਹਨੂੰ ਪੀਸ ਲਿਆ ਹੈਗਾ ਤੇ ਹੁਣ ਆਪਾਂ ਨੂੰ ਇਸ ਤਰ੍ਹਾਂ ਛਾਣਨੀ ਦੇ ਨਾਲ ਛਾਣ ਲੈਣਾ ਹੈਗਾ ਆ। ਜਿਹੜੀ ਵੀ ਕੋਈ ਮੋਟੀ ਸੁੰਢ ਹੁੰਦੀ, ਜਿਹੜੀ ਪੀਸਣੀ ਹੁੰਦੀ, ਤੇ ਫਿਰ ਉਹ ਬਾਹਰ ਨਿਕਲ ਜਾਂਦੀ, ਆਪਾਂ ਉਹਨੂੰ ਦੁਬਾਰਾ ਪੀਸ ਸਕਦੇ ਹੈਗੇ ਆ। ਇਹ ਜੀ ਜਿਹੜੀ ਘਰ ਦੇ ਵਿੱਚ ਆਪਾਂ ਪੀਸਦੇ ਆ, ਬਹੁਤ ਹੀ ਜ਼ਿਆਦਾ ਹਾਂਜੀ ਇਹਦੀ ਨਾਈਸ ਸਮੈਲ ਹੈਗੀ ਆ, ਸਟਰੋਂਗ ਹੈਗੀ ਆ। ਤੇ ਜਿਹੜੀ ਤੁਸੀਂ ਮਾਰਕੀਟ ਚੋਂ ਲਿਆ ਕੇ ਦੇਖਿਓ ਜੀ, ਉਹਦੇ ਵਿੱਚ ਤਾਂ ਕੋਈ ਸਮੈਲ ਤਾਂ ਆਉਂਦੀ ਨਹੀਂ ਹੈਗੀ, ਡਿਫਰੈਂਟ ਟੇਸਟ ਹੈਗਾ ਆ ਉਹਦਾ। ਤੇ ਘਰ ਦੇ ਵਿੱਚ ਬਹੁਤ ਵਧੀਆ ਜੀ ਤੁਹਾਨੂੰ ਪੀਸਣੀ ਚਾਹੀਦੀ ਆ, ਆਪਾਂ ਨੂੰ ਸੁੰਢ ਲਿਆ ਕੇ ਪੀਸ ਲਓ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਆ, ਪਰ ਬਹੁਤ ਵਧੀਆ ਜੀ। ਜਿੰਨਾ ਵੀ ਸੀਗਾ ਇਹਦਾ ਹੁਣ ਨਿਕਲ ਗਿਆ ਹੈਗਾ ਛਾਣ ਕੇ। ਤਾਂ ਹੁਣ ਆਪਾਂ ਜਿਹੜੀ ਹੈਗੀ ਆ ਇਹਨੂੰ ਸਭ ਤੋਂ ਪਹਿਲਾਂ ਆਪਾਂ ਆਟਾ ਭੁੰਨਣਾ ਹੈਗਾ ਆ। ਹਾਂਜੀ, ਆਪਾਂ ਇੰਨੀ ਕੁ ਸੁੰਢ ਲਵਾਂਗੇ, ਇਹ ਅੱਧੀ ਕੁ ਕੌਲੀ ਪਾਵਾਂਗੇ ਜਿਹੜੀ ਹੈਗੀ। ਹਾਂਜੀ, ਹੁਣ ਜਿਹੜਾ ਆਪਣੇ ਕੋਲ ਘਿਓ ਹੈਗਾ ਆ, ਇਹ ਪੌਣੀ ਕੌਲੀ ਹੈਗੀ, ਅੱਧੇ ਤੋਂ ਥੋੜ੍ਹੀ ਜ਼ਿਆਦਾ, ਪਰ ਆਪਾਂ ਸਾਰਾ ਨਹੀਂ ਅਜੇ ਪਾਉਣਾ ਹੈਗਾ, ਥੋੜ੍ਹਾ ਯੂਜ਼ ਕਰਨਾ, ਬਾਅਦ ਚ ਪਾਵਾਂਗੇ ਜੇ ਲੋੜ ਪਈ ਤਾਂ। ਹਾਂਜੀ, ਜਦੋਂ ਆਪਣਾ ਘਿਓ ਗਰਮ ਹੋ ਗਿਆ ਤਾਂ ਫਿਰ ਆਪਣਾ ਜਿਹੜਾ ਆਟਾ ਹੈਗਾ ਇਹਦੇ ਵਿੱਚ ਆਪਾਂ ਪਾ ਦੇਣਾ ਹੈਗਾ ਆ। ਚੰਗੀ ਤਰ੍ਹਾਂ ਘਿਓ ਨੂੰ ਗਰਮ ਕਰ ਲੈਣਾ। ਹਾਂਜੀ, ਤੁਹਾਨੂੰ ਪਤਾ ਹੈ ਜੀ ਸੁੰਢ ਦੇ ਬਹੁਤ ਜ਼ਿਆਦਾ ਫਾਇਦੇ ਹੈਗੇ ਆ, ਆਪਣੀ ਬਾਡੀ ਨੂੰ ਬਹੁਤ ਗਰਮੈਸ਼ ਦਿੰਦੀ ਹੈਗੀ ਆ, ਆਪਣੇ ਜੋੜਾਂ ਦੀਆਂ ਦਰਦਾਂ ਤੋਂ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈਗੀ ਆ ਤੇ ਬਹੁਤ ਜੀ ਵਧੀਆ ਚੀਜ਼ ਹੈਗੀ ਆ। ਜ਼ਰੂਰ ਆਪਾਂ ਨੂੰ ਸੰਡੋਲਾ ਬਣਾ ਕੇ ਖਾਣਾ ਚਾਹੀਦਾ ਹੈਗਾ ਆ। ਹਾਂਜੀ, ਜੇ ਤੁਸੀਂ ਨਹੀਂ ਵੀ ਇਹਦੇ ਵਿੱਚ ਤੁਸੀਂ ਬਦਾਮ ਵਗੈਰਾ ਨਹੀਂ ਪਾਉਣੇ ਤਾਂ ਆਪਾਂ ਇਹਨੂੰ ਸਿੰਪਲ ਵੀ ਬਣਾ ਸਕਦੇ ਹੈਗੇ ਆ, ਕਿਉਂਕਿ ਆਪਣੀਆਂ ਦਾਦੀਆਂ ਨਾਨੀਆਂ ਤਾਂ ਪਹਿਲਾਂ ਸਿੰਪਲ ਹੀ ਬਣਾਉਂਦੀਆਂ ਸੀ, ਘਿਓ ਦੇ ਵਿੱਚ ਆਟਾ ਭੁੰਨ ਕੇ ਤੇ ਸੁੰਢ ਭੁੰਨ ਲੈਣੀ ਤੇ ਵਿੱਚ ਗੁੜ ਪਾ ਦੇਣੇ। ਅਸਲੀ ਤਾਂ ਹਾਂਜੀ ਇਹੀ ਸੰਡੋਲਾ ਬਣਾਉਂਦੇ ਸੀ, ਪਰ ਹੁਣ ਥੋੜ੍ਹਾ ਜਿਹਾ ਆਪਾਂ ਵਧੀਆ ਹੋਰ ਡਰਾਈ ਫਰੂਟ ਪਾਉਣ ਲੱਗ ਗਏ ਆ, ਕਿਉਂਕਿ ਬਹੁਤ ਜ਼ਿਆਦਾ ਫੂਡ ਆ ਗਿਆ ਤੇ ਹੁਣ ਇਹਦੇ ਵਿੱਚ ਵੀ ਥੋੜ੍ਹਾ ਜਿਹਾ ਹਾਂਜੀ ਹੋਰ ਹੋ ਗਈਆਂ ਚੀਜ਼ਾਂ ਐਡ। ਹਾਂਜੀ, ਆਪਣੇ ਕੋਲ ਜਿਹੜਾ ਆਟਾ ਹੈਗਾ ਆਪਾਂ ਇਹ ਪਾ ਦੇਣਾ ਹੈਗਾ ਆ। ਹਾਂਜੀ, ਇਹ ਆਟੇ ਨੂੰ ਮਿਕਸਚਰ ਜੀ ਛਾਣ ਲੈਣਾ ਹੈਗਾ ਆ। ਆਟਾ ਜੀ ਆਪਾਂ ਸਲੋ ਹੀਟ ਤੇ ਭੁੰਨਣਾ ਹੈਗਾ ਇਹਨੂੰ, ਬਹੁਤ ਜ਼ਿਆਦਾ ਨਹੀਂ ਆਪਾਂ ਇਹਨੂੰ ਤੇਜ਼ ਕਰਨਾ ਹੈਗਾ। ਚੰਗੀ ਤਰ੍ਹਾਂ ਆਪਾਂ ਘਿਓ ਨੂੰ ਹਿਲਾ ਦੇਣਾ। ਜੇ ਆਪਾਂ ਨੂੰ ਲੱਗਦਾ ਹੈਗਾ ਕਿ ਆਪਾਂ ਥੋੜ੍ਹਾ ਜਿਹਾ ਹੋਰ ਘਿਓ ਪਾਉਣਾ, ਇੱਕ ਦੋ ਚਮਚੇ ਆਪਾਂ ਐਡ ਕਰ ਦਾਂਗੇ ਬਾਅਦ ਦੇ ਵਿੱਚ। ਜੀ ਬਹੁਤ ਵਧੀਆ ਹੈਗਾ ਆ, ਬਹੁਤ ਛੇਤੀ ਵੀ ਬਣ ਜਾਂਦਾ ਇਹ ਤਾਂ, ਭਾਵੇਂ ਤੁਸੀਂ ਜਦੋਂ ਵੀ ਖਾਣਾ ਆ ਉਦੋਂ ਹੀ ਥੋੜ੍ਹਾ ਜਿਹਾ ਬਣਾ ਕੇ ਫਰੈਸ਼ ਖਾ ਸਕਦੇ ਆ। ਜੇ ਤੁਸੀਂ ਬਣਾ ਕੇ ਥੋੜ੍ਹਾ ਰੱਖਣਾ ਆ ਤਾਂ ਵੀ ਤੁਹਾਡੀ ਚਲੋ ਕੰਮ ਕਾਰ ਦੇ ਵਿੱਚ ਨਹੀਂ ਟਾਈਮ ਲੱਗਦਾ, ਤਾਂ ਆਪਾਂ ਬਣਾ ਕੇ ਵੀ ਰੱਖ ਸਕਦੇ ਹੈਗੇ ਆ।
ਆਟਾ ਜੀ ਆਪਣਾ ਹੁਣ ਦੇਖ ਲਓ ਜੀ ਕਾਫੀ ਭੁੱਜ ਗਿਆ ਹੈਗਾ ਆ। ਹੁਣ ਇਹ ਫੁੱਲ ਵੀ ਗਿਆ ਆ ਤੇ ਥੋੜ੍ਹਾ ਜਿਹਾ ਹਲਕਾ ਹੋ ਜਾਂਦਾ, ਤੁਹਾਨੂੰ ਪਤਾ ਹੀ ਆ। ਇਹਦਾ ਇਹ ਵੀ ਹੁੰਦਾ ਕਿ ਜਦੋਂ ਬਹੁਤ ਨਾਈਸ ਖੁਸ਼ਬੂ ਆਉਂਦੀ ਆ ਆਟੇ ਦੀ ਤਾਂ ਭੁੱਜ ਜਾਂਦਾ, ਆਪਣਾ ਘਿਓ ਰਿਲੀਜ਼ ਕਰ ਦਿੰਦਾ। 7 ਤੋਂ 8 ਮਿੰਟ ਹੋ ਗਏ ਆਪਾਂ ਨੂੰ ਇਹਨੂੰ ਭੁੰਨਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੇ ਕੋਲ ਸੁੰਢ ਆ ਉਹ ਵੀ ਪਾ ਦੇਣੀ ਆ। ਉਹ ਵੀ ਥੋੜ੍ਹਾ ਜਿਹਾ ਆਪਾਂ ਪਾ ਕੇ ਫਿਰ 2-3 ਮਿੰਟ ਉਹਨੂੰ ਵੀ ਭੁੰਨਾਂਗੇ। ਬਾਅਦ ਦੇ ਵਿੱਚ ਆਪਣੇ ਜਿਹੜੇ ਵੀ ਬਦਾਮ ਤੇ ਗੁੜ ਆ, ਜਵੈਣ ਆ, ਸਾਰੀਆਂ ਚੀਜ਼ਾਂ ਆਪਾਂ ਵਿੱਚ ਮਿਕਸ ਕਰ ਦੇਣੀਆਂ ਹੈਗੀਆਂ। ਇਹ ਜੀ ਆਪਣੇ ਕੋਲ ਸੁੰਢ ਹੈਗੀ, ਇਹਨੂੰ ਆਪਾਂ ਛਾਣ ਲਿਆ ਹੈਗਾ, ਕੁੱਟ ਕੇ ਪਾਊਡਰ ਬਣਾ ਲਿਆ ਸੀ ਇਹਦਾ। ਹਾਂਜੀ, ਇਹਨੂੰ ਵੀ ਥੋੜ੍ਹਾ ਜਿਹਾ ਆਪਾਂ ਭੁੰਨਾਂਗੇ ਆਟੇ ਦੇ ਨਾਲ ਹੀ। ਬਹੁਤ ਹੀ ਨਾਈਸ ਖੁਸ਼ਬੂ ਆਉਂਦੀ ਆ ਸੁੰਢ ਦੀ ਤੇ ਆਟਾ ਵੀ ਹੁਣ ਭੁੱਜ ਗਿਆ ਹੈਗਾ ਆ। ਸਟੋਵ ਨੂੰ ਆਪਾਂ ਬਿਲਕੁਲ ਹੁਣ ਹੌਲੀ ਕਰ ਦੇਣਾ ਹੈਗਾ ਆ। 1-2 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਹਿਲਾ ਦੇਣਾ ਹੈਗਾ, ਨਾਲੇ ਸੁੰਢ ਵਿੱਚ ਮਿਕਸ ਹੋ ਜਾਵੇ। ਹਾਂਜੀ, ਇਹਨੂੰ ਜੀ ਸਰਦੀਆਂ ਦੇ ਰੁੱਤ ਦੇ ਵਿੱਚ ਹੀ ਆਪਾਂ ਜ਼ਿਆਦਾ ਸੁੰਢ ਨੂੰ, ਕਿਉਂਕਿ ਗਰਮ ਹੁੰਦੀ ਆ ਤਾਂ ਬਹੁਤ ਜ਼ਿਆਦਾ ਆਪਣੀ ਬਾਡੀ ਨੂੰ ਗਰਮੈਸ਼ ਦਿੰਦੀ ਆ, ਯੂਜ ਕਰਦੇ ਆ। ਇਹਨੂੰ ਆਪਾਂ ਸੁੰਢ ਦੀ ਤਰੀ ਬਣਾ ਕੇ ਵੀ ਖਾ ਸਕਦੇ ਆ, ਆਪਾਂ ਚਾਹ ਦੇ ਵਿੱਚ ਪਾ ਕੇ ਵੀ ਚਾਹ ਬਣਾ ਕੇ ਪੀ ਸਕਦੇ ਆ। ਤੁਸੀਂ ਕਿਸੇ ਤਰ੍ਹਾਂ ਵੀ ਲੈ ਸਕਦੇ ਆ। ਹਾਂਜੀ, ਖੰਘ ਜ਼ੁਕਾਮ ਤੋਂ ਆਪਾਂ ਨੂੰ ਬਹੁਤ ਫਾਇਦਾ ਹੁੰਦਾ ਆ ਤੇ ਬਹੁਤ ਵਧੀਆ ਚੀਜ਼ ਹੈਗੀ ਆ। ਹੁਣ ਆਪਾਂ ਜੀ ਜਿਹੜੀ ਹੈਗੀ ਆਪਣੇ ਕੋਲ ਅਜਵਾਇਣ ਆ, ਇਹ ਆਪਾਂ ਹੱਥ ਤੇ ਇਦਾਂ ਕ੍ਰਸ਼ ਕਰਕੇ ਪਾ ਦੇਣੀ ਇਹਦੇ ਵਿੱਚ। ਹਾਂਜੀ, ਵਿੱਚ ਆਪਾਂ ਇਹ ਮਿਕਸ ਕਰ ਦੇਣੀ ਹੈਗੀ ਆ। ਨਾਲ ਹੀ ਆਪਣਾ ਜਿਹੜਾ ਗੁੜ ਹੈਗਾ ਉਹ ਵੀ ਆਪਾਂ ਪਾ ਦੇਣਾ, ਕਿਉਂਕਿ ਇਹ ਗਰਮ ਆ ਆਟਾ ਤੇ ਇਹਨੇ ਮੈਲਟ ਹੋ ਜਾਣਾ ਗੁੜ ਨੇ। ਜੇ ਤੁਸੀਂ ਸ਼ੱਕਰ ਪਾਉਣੀ ਹੈ ਸ਼ੱਕਰ ਪਾ ਦਿਓ, ਫਿਰ ਉਹ ਬਹੁਤ ਛੇਤੀ ਮਿਕਸ ਹੋ ਜਾਂਦੀ ਹੈ। ਹਿਲਾਈ ਜਾਣਾ ਇਹਨੂੰ ਆਪਾਂ ਕੰਟੀਨਿਊ ਇਸ ਤਰ੍ਹਾਂ। ਬਹੁਤ ਜੀ ਵਧੀਆ ਇਹ ਸੁੰਢ ਦਾ ਸੰਧੋਲਾ ਬਣਦਾ ਹੈਗਾ। ਇਹਨੂੰ ਤੁਸੀਂ ਜੇ ਰਾਤ ਨੂੰ ਗਰਮ ਦੁੱਧ ਦੇ ਨਾਲ ਖਾਓਗੇ ਇੱਕ ਚਮਚਾ ਤਾਂ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਦਿੰਦਾ ਆ, ਤਾਂ ਸਵੇਰੇ ਤੁਸੀਂ ਚਾਹ ਨਾਲ ਵੀ ਖਾ ਸਕਦੇ ਆ। ਤੁਸੀਂ ਇਹਨੂੰ ਦਵਾਈ ਦੇ ਤੌਰ ਤੇ ਖਾਣਾ ਹੈ, ਕਿਉਂਕਿ ਬਹੁਤ ਜ਼ਿਆਦਾ ਨਹੀਂ ਖਾਣਾ ਹੈਗਾ। ਹੁਣ ਆਪਾਂ ਵਿੱਚ ਜਿਹੜੇ ਬਦਾਮ ਆ ਆਪਣੇ ਮਿਕਸ ਕਰ ਦੇਣੇ ਹੈਗੇ ਆ। ਚੰਗੀ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਣਾ ਹੈਗਾ ਤੇ ਇਹਨੂੰ ਜਦੋਂ ਆਪਣਾ ਗੁੜ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਿਆ, ਹਿਲਾਈ ਜਾਣਾ ਇਹਨੂੰ, ਬਸ ਸਲੋ ਹੀਟ ਰੱਖਣੀ ਆਪਾਂ, ਜ਼ਿਆਦਾ ਨਹੀਂ ਕਰਨੀ ਹੈਗੀ।
ਆਪਣਾ ਜੀ ਇਹ ਸੰਢੋਲਾ ਜਿਹੜਾ ਹੈਗਾ ਆ ਸੁੰਢ ਦਾ, ਇਹ ਬਣ ਗਿਆ ਹੈਗਾ ਆ। ਹੁਣ ਆਪਾਂ ਸਟੋਵ ਨੂੰ ਕਰ ਦਿੱਤਾ ਬੰਦ, ਕਿਉਂਕਿ ਆਪਣਾ ਫਰਾਈ ਪੈਨ ਬਹੁਤ ਗਰਮ ਹੈਗਾ ਤੇ ਆਪਾਂ ਥੋੜਾ ਚਿਰ ਇਹਨੂੰ ਇਦਾਂ ਹਿਲਾਈ ਜਾਣਾ ਹੈਗਾ ਆ। ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ, ਗੁੜ ਵੀ ਤੇ ਸੁੰਢ ਸਾਰੀਆਂ। ਬਹੁਤ ਵਧੀਆ ਬਣਿਆ ਜੀ, ਬਹੁਤ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ, ਕਿਸੇ ਕੌਲੀ ਦੇ ਵਿੱਚ ਕੱਢ ਲੈਣਾ ਹੈਗਾ ਆ। ਇਹਨੂੰ ਜੀ ਇੱਕ ਚਮਚਾ ਸਵੇਰੇ ਸ਼ਾਮੀ, ਇੱਕ ਦੋ ਚਮਚੇ ਖਾ ਲਓ ਦੁੱਧ ਨਾਲ, ਚਾਹ ਨਾਲ, ਤਾਂ ਬਹੁਤ ਵਧੀਆ ਚੀਜ਼ ਹੈਗੀ ਆ। ਹੁਣ ਮੈਂ ਇਹਨੂੰ ਜੀ ਇਹਦੇ ਵਿੱਚ ਪਾਉਂਗੀ ਤੇ ਇਹਦੇ ਵਿੱਚ ਦੇਖੋ ਜੀ, ਇਹ ਬਹੁਤ ਵਧੀਆ ਬਣਿਆ ਹੈ, ਬਹੁਤ ਜ਼ਿਆਦਾ। ਇਹ ਜਿਹੜੀ ਘਰ ਵਾਲੀ ਸੁੰਢ ਹੈਗੀ ਆ, ਬਹੁਤ ਨਾਈਸ ਇਹਦੀ ਸਮੈਲ ਆਉਂਦੀ ਹੈਗੀ ਆ। ਤੁਸੀਂ ਵੀ ਜ਼ਰੂਰ ਬਣਾਉਣਾ ਤੇ ਪਰ ਤੁਸੀਂ ਸੁੰਢ ਲਿਆ ਕੇ ਜੀ ਜ਼ਰੂਰ ਪੀਸਣੀ ਹੈ, ਪਾਊਡਰ ਦਾ ਨਹੀਂ ਬਣਾਉਣਾ ਹੈਗਾ, ਕਿਉਂਕਿ ਉਹ ਨਹੀਂ ਵਧੀਆ ਬਣਦਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਸਾਰੀ ਪਾ ਲੈਣਾ। ਹਾਂਜੀ, ਇਹ ਜੀ ਬਹੁਤ ਵਧੀਆ ਚੀਜ਼ ਹੈ। ਤੁਹਾਨੂੰ ਪਤਾ ਹੀ ਆ, ਆਪਣੀਆਂ ਦਾਦੀਆਂ ਨਾਨੀਆਂ ਤਾਂ ਬਹੁਤ ਬਣਾਉਂਦੀਆਂ ਸੀ, ਉਹ ਤਾਂ ਸਵੇਰ ਨੂੰ ਫਰੈਸ਼ ਹੀ ਬਣਾ ਲੈਂਦੀਆਂ ਸੀ ਜਿੰਨਾ ਖਾਣਾ ਹੈਗਾ ਆ। ਚਲੋ ਆਪਾਂ ਥੋੜਾ ਜਿਹਾ ਇੱਕ ਵੀਕ ਲਈ ਬਣਾ ਲੈਂਦੇ ਹੈਗੇ, ਥੋੜਾ ਜਿਹਾ ਖਾ ਲੈਣਾ ਤਾਂ ਬਹੁਤ ਵਧੀਆ ਗਰਮੈਸ਼ ਦਿੰਦਾ। ਅੱਜ ਕੱਲ੍ਹ ਠੰਡ ਬਹੁਤ ਪੈ ਰਹੀ ਆ, ਇੱਥੇ ਵੀ ਜੀ ਆਪਣੇ ਬਹੁਤ ਜ਼ਿਆਦਾ ਸਨੋ ਪੈ ਰਹੀ ਆ, Ontario ਦੇ ਵਿੱਚ ਵੀ, ਤਾਂ ਬਹੁਤ ਵੈਦਰ ਠੰਡਾ ਹੈਗਾ ਆ। ਆਪਾਂ ਨੂੰ ਤਾਂ ਜ਼ਰੂਰੀ ਹਾਂਜੀ ਖਾਣਾ ਚਾਹੀਦਾ ਹੈਗਾ ਆ। ਹੁਣ ਜੀ ਆਪਾਂ ਸਾਰਾ ਇਹ ਕੌਲੀ ਦੇ ਵਿੱਚ ਕੱਢ ਲੈਣਾ ਹੈ ਇੱਦਾਂ। ਹਾਂਜੀ, ਇਹ ਜੀ ਆਪਣਾ ਬਣ ਗਿਆ ਸੰਢੋਲਾ, ਤਾਂ ਬਹੁਤ ਵਧੀਆ ਬਣਿਆ ਹੈਗਾ। ਤਾਂ ਤੁਸੀਂ ਵੀ ਜੀ ਇਸ ਤਰ੍ਹਾਂ ਸੰਢੋਲਾ ਬਣਾਉਣਾ। ਤਾਂ ਜੇ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।